ਮੈਂ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ। ਮੈਂ ਆਪਣੇ MLA Gurdev Singh Dev ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦਾ ਸੁਪਨਾ ਰਿਹਾ ਨਾਭੇ ਨੂੰ ਪਹਿਲੇ ਨੰਬਰ 'ਤੇ ਲਿਆਉਣ ਵਿੱਚ, ਨਾ ਕਿ ਇਕੱਲਾ ਸਫਾਈ ਸੜਕਾਂ ਨੂੰ ਲੈ ਕੇ ਤੇ ਬਲਕਿ ਉਹਨਾਂ ਨੇ ਕਾਗਜ਼ੀ ਕਾਰਵਾਈ ਵਿੱਚ ਵੀ ਸਾਡੀ ਬਹੁਤ ਮਦਦ ਕੀਤੀ ਹੈ ਤੇ ਸਾਰੇ ਸਟਾਫ ਨੂੰ ਮੋਟੀਵੇਟ ਕੀਤਾ ਹੈ ਕਿ ਆਪਣਾ ਨਾਭਾ ਤਰੱਕੀ ਦੀਆਂ ਰਾਹਾਂ 'ਤੇ ਹੋਣਾ ਚਾਹੀਦਾ ਹੈ, ਪਹਿਲੇ ਨੰਬਰ 'ਤੇ ਹੋਣਾ ਚਾਹੀਦਾ ਹੈ, ਜਿਹਦਾ ਕਿ ਸਬੂਤ ਸਾਨੂੰ ਪ੍ਰਾਪਰਟੀ ਟੈਕਸ ਦੇ ਤੌਰ 'ਤੇ ਮਿਲ ਰਿਹਾ ਹੈ, ਜਿਹੜੀ ਕਿ ਪਿਛਲੇ ਦੀ ਭਰਪਾਈ ਸਿਰਫ ਪਿਛਲੇ ਕੁਛ 4-5 ਸਾਲਾਂ ਤੋਂ 70 ਲੱਖ ਹੁੰਦੀ ਸੀ ਤੇ ਇਸ ਵਾਰ ਸਾਡੇ ਪ੍ਰਾਪਰਟੀ ਟੈਕਸ ਦੀ ਪਿਛਲੀ ਲਾਸਟ ਈਅਰ ਸਾਡੀ ਹੋਈ ਹੈ 1 ਕਰੋੜ 80 ਲੱਖ ਦੀ ਤੇ ਇਸ ਵਾਰ ਅਸੀਂ 1 ਕਰੋੜ 70 ਲੱਖ ਦੇ ਵਿੱਚ ਪਹੁੰਚ ਗਏ ਹਾਂ। ਮੈਂ ਧੰਨਵਾਦ ਕਰਦੀ ਹਾਂ ਗੁਰਦੇਵ ਸਿੰਘ ਦੇਵ ਮਾਨ ਜੀ ਦਾ, ਜੋ ਕਿ ਸਾਡੇ MLA ਨੇ ਔਰ ਸਾਨੂੰ ਪੂਰਾ ਮੋਟੀਵੇਟ ਕਰਦੇ ਨੇ ਹਰ ਇੱਕ ਚੀਜ਼ ਵਿੱਚ ਤੇ ਬਹੁਤ ਹੀ ਉਹਨਾਂ ਵਿੱਚ ਸੰਘਰਸ਼ ਦਿਖਦਾ ਹੈ, ਬਹੁਤ ਹੀ ਉਹਨਾਂ ਵਿੱਚ ਭਾਵਨਾ ਦਿਖਦੀ ਹੈ ਨਾਭੇ ਨੂੰ ਪਹਿਲੇ ਨੰਬਰ 'ਤੇ ਲੈ ਕੇ ਆਉਣ ਦੀ। ਤੇ ਅੱਜ ਮੈਨੂੰ ਦੱਸਦੇ ਹੋਇਆਂ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸਾਡੀ ਜਿਹੜੀ ਟੀਮ ਹੈ ਨਗਰ ਕੌਂਸਲ ਨਾਭਾ ਦੀ, ਬਹੁਤ ਹੀ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਬਹੁਤ ਹੀ ਸਾਰੇ ਵਧਾਈ ਦੇ ਪਾਤਰ ਹੈ ਸਾਡੀ ਨਾਭਾ ਨਗਰ ਕੌਂਸਲ ਟੀਮ ਤੇ ਸਾਰੇ ਸ਼ਹਿਰ ਵਾਸੀ। ਜਿਹਦੇ 'ਚ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਮੀਟਿੰਗ ਹੋਈ ਹੈ ਪ੍ਰਾਪਰਟੀ ਟੈਕਸ ਨੂੰ ਲੈ ਕੇ ਤੇ ਜਿਹਦੇ ਵਿੱਚ ਪ੍ਰਾਪਰਟੀ ਟੈਕਸ ਪਿਛਲੇ ਕਾਫੀ ਸਾਲਾਂ ਤੋਂ ਸਿਰਫ 70 ਲੱਖ ਹੀ ਵਸੂਲੀ ਹੋ ਰਹੀ ਸੀਗੀ ਤੇ ਲਾਸਟ ਟਾਈਮ, ਪਿਛਲੀ ਵਾਰ, ਪਿਛਲੇ ਸਾਲ ਜਦ ਅਸੀਂ ਸੀਟ 'ਤੇ ਬੈਠੇ ਹਾਂ, ਉਦੋਂ ਦਾ ਸਾਡੇ ਨਗਰ ਕੌਂਸਲ ਦੇ ਵਿੱਚ ਪ੍ਰਾਪਰਟੀ ਟੈਕਸ ਦੀ ਵਸੂਲੀ 1 ਕਰੋੜ 80 ਲੱਖ ਤੱਕ ਪਹੁੰਚੀ ਹੈ।
ਜੋ ਕਿ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ ਨਗਰ ਕੌਂਸਲ ਦੀ ਟੀਮ ਦਾ, ਜਿਹਦੇ ਤੋਂ ਦਿਖਦਾ ਹੈ ਕਿ ਨਗਰ ਕੌਂਸਲ ਟੀਮ ਪੂਰੀ ਦਿਨ ਰਾਤ ਲੱਗ ਕੇ ਮਿਹਨਤ ਕਰ ਰਹੀ ਹੈ। ਤੇ ਪਿਛਲੀ ਵਾਰ ਅਸੀਂ ਪਹਿਲੇ ਨੰਬਰ ਤੇ ਵੀ ਪਹੁੰਚੇ ਹਾਂ। ਆਬਾਦੀ ਦੇ ਪੱਖੋਂ, ਨਾਭੇ ਦੀ ਆਬਾਦੀ ਦੇ ਪੱਖੋਂ ਪ੍ਰਾਪਰਟੀ ਟੈਕਸ ਇਕੱਠਾ ਕਰਨ ਵਿੱਚ ਸਾਡਾ ਪਹਿਲਾ ਸਥਾਨ ਸੀ। ਤੇ ਇਸ ਵਾਰ ਜਿਹੜੀ ਸਾਡੀ ਕਲੈਕਸ਼ਨ ਹੋਈ ਹੈ, ਤੇ ਸਾਡੀ ਹੋਈ ਹੈ 1 ਕਰੋੜ 70 ਲੱਖ ਦੇ ਕਰੀਬ ਹੋ ਚੁੱਕੀ ਹੈ। ਹਾਲਾਂਕਿ ਡੇਢ ਮਹੀਨਾ ਇਹਨੂੰ ਪਿਆ। ਤੇ ਮੈਂ ਨਾਭਾ ਨਗਰ ਕੌਂਸਲ, ਸਾਰੇ ਨਾਭਾ ਨਿਵਾਸੀਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਇਸ ਵਾਰ ਵਨ ਟਾਈਮ ਸੈਟਲਮੈਂਟ ਸਕੀਮ ਹੈ, ਜਿਹਦੇ ਵਿੱਚ 50% ਛੂਟ ਹੈ, ਜੁਰਮਾਨੇ ਵਿੱਚ ਵੀ, ਵਿਆਜ ਵਿੱਚ ਵੀ ਛੂਟ ਹੈ। ਤੇ ਤੁਸੀਂ ਸਾਰੇ ਸਾਡਾ ਵੱਧ ਤੋਂ ਵੱਧ ਸਾਥ ਦਿਓ ਪ੍ਰਾਪਰਟੀ ਟੈਕਸ ਇਕੱਠਾ ਕਰਨ ਵਿੱਚ ਤੇ ਇਹਦਾ 50% ਛੂਟ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਤੇ ਸਾਰੇ ਵਧਾਈ ਦੇ ਪਾਤਰ ਨੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਵੀ ਅਸੀਂ ਨਾਭਾ ਨਗਰ ਕੌਂਸਲ ਪਹਿਲੇ ਨੰਬਰ ਤੇ ਪਹੁੰਚੇ।
ਜੇਕਰ ਕੋਈ ਨਹੀਂ ਕਰਾਉਂਦਾ ਜੀ ਟੈਕਸ, ਚੋਰੀ ਕਰਦਾ, ਫਿਰ ਉਸ 'ਤੇ ਕੀ ਐਕਸ਼ਨ ਲਿਆ ਜਾਏਗਾ?
ਉਸ 'ਤੇ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ। ਤੇ ਵੈਸੇ ਬਹੁਤ ਲੋਕੀ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ ਗਈ ਹੈ ਤੇ ਸਾਰੇ ਆਪਣੇ ਆਪ ਹੀ ਟੈਕਸ ਭਰਵਾਉਣ ਆ ਰਹੇ ਨੇ। ਸਾਰਿਆਂ ਨੂੰ ਇਹਦਾ ਫਾਇਦਾ ਪਤਾ ਹੈ, 50% ਦੀ ਛੂਟ ਹੈ, ਤਾਂ ਸਾਰੇ ਵੱਧ ਚੜ੍ਹ ਕੇ ਲੋਕੀ ਆਪਣੇ ਆਪ ਵੀ ਭਰਾਉਣ ਆ ਰਹੇ ਨੇ।
ਦੇਖੋ, ਵੈਸੇ ਤਾਂ ਐਲੈਬੋਰੇਟਲੀ ਮੈਡਮ ਸੁਜਾਤਾ ਚਾਵਲਾ ਜੀ, ਨਗਰ ਕੌਂਸਲ ਪ੍ਰਧਾਨ ਜੀ ਨੇ ਤੁਹਾਨੂੰ ਸਾਰਾ ਡਿਟੇਲ 'ਚ ਦੱਸ ਹੀ ਦਿੱਤਾ, ਪਰ ਫਿਰ ਵੀ ਮੈਂ ਆਪਣੇ ਸਟਾਫ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਪਿਛਲੇ ਸਾਲ ਵੀ ਬਹੁਤ ਵਧੀਆ ਕਲੈਕਸ਼ਨ ਕੀਤੀ ਸੀ ਅਤੇ ਇਸ ਵਾਰ ਵੀ ਜੋ ਤਕਰੀਬਨ ਡੇਢ ਮਹੀਨਾ ਰਹਿੰਦਾ, ਉਹਦੇ ਵਿੱਚ ਆਪਣਾ ਵੱਧ ਤੋਂ ਵੱਧ ਮਿਹਨਤ ਕਰਨ। ਜੋ ਆਪਣਾ ਬਜਟ ਆ ਉਹ ਤਾਂ ਤਕਰੀਬਨ ਅਚੀਵ ਹੈ ਅਤੇ ਜੋ ਵੱਧ ਤੋਂ ਵੱਧ ਇਹ ਸਕੀਮ ਹੈ ਅਤੇ ਇਹਦੇ ਵਿੱਚ ਇਹਨਾਂ ਨੂੰ ਲੋਕਾਂ ਨੂੰ ਮੋਟੀਵੇਟ ਕਰਨ ਵੀ ਵੱਧ ਤੋਂ ਵੱਧ ਆਪਣਾ ਸਾਨੂੰ ਪ੍ਰੋਪਰਟੀ ਟੈਕਸ ਦੇਣ। ਇਹ ਜਿਹੜੀ ਸਕੀਮ ਹੈ 50% ਵਿਆਜ ਅਤੇ ਜੁਰਮਾਨੇ ਦੇ ਵਿੱਚ ਮਾਫੀ ਹੈ। ਮੈਂ ਪਬਲਿਕ ਨੂੰ ਫਿਰ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਪ੍ਰੋਪਰਟੀ ਟੈਕਸ ਹੈ ਜਿਹੜਾ ਸਾਨੂੰ ਦਿਓ ਤਾਂ ਕਿ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਕਰ ਸਕੀਏ, ਸਾਡੀ ਸਰਕਾਰ ਦਾ ਜੋ ਡਿਵੈਲਪਮੈਂਟ ਦਾ ਸੁਪਨਾ ਉਹਨੂੰ ਪੂਰਾ ਕਰ ਸਕੀਏ।
ਅੱਜ ਨਗਰ ਕੌਂਸਲ ਨਾਭਾ ਪ੍ਰਧਾਨ ਅਤੇ ਈਓ ਸਾਹਿਬ ਵੱਲੋਂ ਨਗਰ ਕੌਂਸਲ ਨਾਭਾ ਵਿੱਚ ਪੂਰੇ ਆਊਟਸੋਰਸ ਮੁਲਾਜ਼ਮ ਅਤੇ ਪੱਕੇ ਮੁਲਾਜ਼ਮਾਂ ਨਾਲ ਪ੍ਰਾਪਰਟੀ ਟੈਕਸ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਜਿਹੜੀ 50% ਜੁਰਮਾਨਾ ਮਾਫ ਕਰਨ ਦੀ ਸਕੀਮ ਆਈ ਹੈ, ਉਹਦੇ ਲਈ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਮੀਟਿੰਗ ਦੇ ਵਿੱਚ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਆਪਣਾ ਪ੍ਰਾਪਰਟੀ ਟੈਕਸ ਭਰਾਓ ਤੇ ਨਾਲ ਨਾਲ ਅਚੀਵਮੈਂਟ ਵੀ ਦੱਸੀ ਹੈ ਕਿ ਜਿਹੜੀ ਪ੍ਰਾਪਰਟੀ ਟੈਕਸ ਸਾਲ ਦੀ ਸਾਡੀ ਇੱਕ 70 ਲੱਖ ਤੇ ਸੂਈ ਖੜ੍ਹੀ ਤੀ, ਉਹ ਪਿਛਲੇ ਸਾਲ ਅਸੀਂ 1 ਕਰੋੜ 80 ਲੱਖ ਤੇ ਲੈ ਗਏ। ਉਸ ਤੋਂ ਬਾਅਦ ਹਜੇ ਡੇਢ ਮਹੀਨਾ ਪਿਆ, ਅਸੀਂ 1 ਕਰੋੜ 70 ਲੱਖ ਤੇ ਪਹੁੰਚ ਚੁੱਕੇ ਹਾਂ। ਹਜੇ ਡੇਢ ਮਹੀਨਾ ਪਿਆ, ਐਤਕੀ ਲੱਗਦਾ ਅਸੀਂ 2 ਕਰੋੜ ਦੇ ਲਵੇ ਲਵੇ ਅਸੀਂ ਲੱਗ ਜਾਂਗੇ। ਔਰ ਬੜੇ ਪਿਆਰ ਨਾਲ ਲੋਕ, ਨਾਭਾ ਦੇ ਲੋਕ ਇੰਨਾ ਸਾਥ ਦੇ ਰਹੇ ਨੇ। ਅਸੀਂ ਨਾਭੇ ਨੂੰ ਇਕੱਲਾ ਸਫਾਈ 'ਚ ਨੰਬਰ 1 ਨਹੀਂ ਲੈ ਕੇ ਜਾਣਾ ਚਾਹੁੰਦੇ, ਅਸੀਂ ਨਾਭੇ ਨੂੰ ਡਿਵੈਲਪਮੈਂਟ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਕਾਗਜ਼ੀ ਕੰਮ ਨੇ, ਉਸ 'ਚ ਵੀ ਅਸੀਂ ਪਹਿਲੇ ਨੰਬਰ 'ਤੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਵੀ ਨੰਬਰ 1 ਆਏ ਤੀ ਤੇ ਐਮਐਲਏ ਸਾਹਿਬ ਨੂੰ ਵਾਅਦਾ, ਨਾਭਾ ਦੀ ਜਨਤਾ ਨੂੰ ਵਾਅਦਾ ਕਿ ਇਸ ਵਾਰ ਵੀ ਪ੍ਰਾਪਰਟੀ ਟੈਕਸ ਇਕੱਠਾ ਕਰਨ ਦੇ ਵਿੱਚ ਨਾਭਾ ਪੰਜਾਬ ਦੇ ਵਿੱਚ ਨੰਬਰ 1 ਆਊਗਾ।
ਕ੍ਰੈਡਿਟ ਕਿਸ ਨੂੰ ਦੇਖਦੇ ਹੋ ਸਰ?
ਕ੍ਰੈਡਿਟ ਸਾਡੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ, ਸਾਡੇ ਸਾਰੇ ਨਗਰ ਕੌਂਸਲ ਦੇ ਸਾਡਾ ਮੁਲਾਜ਼ਮ ਭਰਾ ਤੇ ਅਸਲ ਕ੍ਰੈਡਿਟ ਜਾਂਦਾ ਨਾਭੇ ਦੇ ਲੋਕਾਂ ਨੂੰ ਜਿਨ੍ਹਾਂ ਨੇ ਟੈਕਸ ਭਰਾਇਆ।
ਅੱਜ ਬੜਾ ਵਧੀਆ ਜੀ, ਅੱਜ ਮੀਟਿੰਗ ਹੋਈ ਹੈਗੀ ਨਗਰ ਕੌਂਸਲ ਨਾਭਾ ਦੀ ਅਤੇ ਜਿਹੜੀ ਸਰਕਾਰ ਵੱਲੋਂ ਛੂਟ ਆਈ ਹੈਗੀ, ਉਹ ਬੜਾ ਵਧੀਆ ਇੱਕ ਉਹ ਹੈ ਜੀ, ਜਿਹੜੇ ਪਿਛਲੇ ਲੋਕਾਂ ਦੇ ਬਕਾਇਆ ਖੜ੍ਹੇ ਨੇ ਕਾਫੀ ਸਮਿਆਂ ਤੋਂ, ਉਹ ਬੜਾ ਵਧੀਆ ਇੱਕ ਮੌਕਾ ਹੈਗਾ ਟੈਕਸ ਭਰਾਉਣ ਦਾ। ਜਿਹੜੀ 50% ਦੀ ਜਿਹੜੀ ਛੂਟ ਹੈ, ਉਹਦੇ 'ਚ ਵੱਧ ਚੜ੍ਹ ਕੇ ਮੈਂ ਤਾਂ ਇਹੀ ਕਹੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਇਸ ਦਾ ਹਿੱਸਾ ਬਣੋ ਔਰ ਆਪਣਾ ਜਿਹੜਾ ਪ੍ਰੋਪਰਟੀ ਟੈਕਸ ਹੈ ਉਹਨੂੰ ਕਲੀਅਰ ਕਰਵਾਓ। ਔਰ ਮੈਂ ਬਹੁਤ ਧੰਨਵਾਦ ਕਰਦਾ ਸਾਡੇ MLA ਸਾਹਿਬ ਦਾ, ਜਿਹੜਾ ਕਿ ਹਰ ਜਗ੍ਹਾ 'ਤੇ ਆ ਕੇ ਸਾਡੀ ਕਮੇਟੀ ਨਗਰ ਕੌਂਸਲ ਦੇ ਵਿੱਚ ਪੂਰਾ ਧਿਆਨ ਦਿੰਦੇ ਨੇ, ਅਤੇ ਪ੍ਰਧਾਨ ਜੀ ਦਾ ਧੰਨਵਾਦ।
ਅਸੀਂ ਇਹੀ ਕਹਿਣਾ ਚਾਹਾਂਗੇ, ਅਸੀਂ ਪ੍ਰਧਾਨ ਜੀ ਦਾ ਅਤੇ EO ਸਾਹਿਬ ਅਤੇ MLA ਸਾਹਿਬ ਦਾ ਅੱਜ ਮੀਟਿੰਗ ਹੋਈ ਅਤੇ ਅਸੀਂ ਸਾਰੇ ਨਾਭਾ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ, ਜਿਹੜੀ ਅੱਜ ਸਕੀਮ ਆਈ ਹੈ, ਕੀ ਕਹਿੰਦੇ 50%, ਉਹ ਸਾਰੇ ਭਰਨ ਜੀ।